ਕਈ ਵਾਰੀ ਕੀ ਹੁੰਦਾ ਕਿ ਜੋ ਆਪਾਂ ਉਸ ਪਰਮਾਤਮਾ ਤੋਂ ਚਾਹੁੰਦੇ ਹਾਂ, ਉਹ ਸਾਨੂੰ ਨਹੀਂ ਮਿਲਦਾ, ਪਰ ਪਰਮਾਤਮਾ ਨੇ ਸਾਡੇ ਲਈ ਬਹੁਤ ਕੁਝ ਚੰਗਾ ਸੋਚਿਆ ਹੁੰਦਾ। ਅੱਜ ਇੱਕ ਕਹਾਣੀ ਇਸੇ ਟੌਪਿਕ 'ਤੇ ਹੈ। ਇੱਕ ਵਾਰੀ ਇੱਕ ਰੱਬ ਦਾ ਭਗਤ ਹੁੰਦਾ, ਸੱਚੀ ਸ਼ਰਧਾ ਰੱਖਦਾ ਹੁੰਦਾ। ਰੋਜ਼ਾਨਾ ਮੰਦਰ 'ਚ ਮੂਰਤੀ ਅੱਗੇ ਜਾ ਕੇ ਬੈਠ ਜਾਂਦਾ, ਉਹਦੇ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਅਤੇ ਉਸ ਨੂੰ ਇੰਝ ਲੱਗਦਾ ਕਿ ਪਰਮਾਤਮਾ ਵੀ ਉਸ ਨੂੰ ਜਿਹੜਾ ਹੁੰਗਾਰੇ ਭਰਦਾ। ਇੱਕ ਦਿਨ ਮੰਦਰ ਜਾਂਦਾ ਅਤੇ ਰੱਬ ਨੂੰ ਕਹਿੰਦਾ, ਰੱਬ ਜੀ, ਤੁਸੀਂ ਇੱਥੇ ਮੂਰਤੀ ਬਣ ਕੇ ਖੜ੍ਹੇ ਰਹਿੰਦੇ ਹੋ, ਅੱਕਦੇ ਨਹੀਂ, ਥੱਕਦੇ ਨਹੀਂ? ਤੁਸੀਂ ਜਾਓ, ਤੁਸੀਂ ਕਿਤੇ ਘੁੰਮ ਆਓ ਅਤੇ ਮੈਂ ਅੱਜ ਇੱਥੇ ਮੂਰਤੀ ਬਣ ਕੇ ਖਲੋ ਜਾਂਦਾ, ਇਹ ਸੇਵਾ ਦਾ ਮੌਕਾ ਮੈਨੂੰ ਦੇ ਦਿਓ। ਅੱਜ ਰੱਬ ਕਹਿੰਦਾ, ਚੱਲ ਠੀਕ ਹੈ, ਤੂੰ ਮੂਰਤੀ ਬਣ ਕੇ ਖੜ੍ਹ ਜਾ, ਪਰ ਇੱਕ ਗੱਲ ਦਾ ਧਿਆਨ ਰੱਖੀਂ ਕਿ ਤੂੰ ਕੋਈ ਛੇੜਖਾਨੀ ਨਹੀਂ ਕਰਨੀ, ਕਿਸੇ ਦੇ ਕੰਮ 'ਚ ਵਿਘਨ ਨਹੀਂ ਪਾਉਣਾ, ਜੋ ਵੀ ਇੱਥੇ ਮੱਥਾ ਟੇਕਣ ਆਵੇ ਉਸ ਨੂੰ ਕੁਝ ਨਹੀਂ ਕਹਿਣਾ, ਸਿਰਫ ਦੇਖੀ ਜਾਣਾ, ਬੋਲਣਾ ਕੁਝ ਨਹੀਂ। ਉਹ ਕਹਿੰਦਾ, ਠੀਕ ਹੈ ਜੀ। ਉਹ ਬੰਦਾ ਮੂਰਤੀ ਬਣ ਕੇ ਖੜ੍ਹ ਗਿਆ। ਥੋੜ੍ਹੀ ਦੇਰ ਬਾਅਦ ਇੱਕ ਸੇਠ ਆਉਂਦਾ ਮੱਥਾ ਟੇਕਣ, ਮੱਥਾ ਟੇਕਦਾ, ਮੱਥਾ ਟੇਕ ਕੇ ਵਾਪਸ ਜਾਣ ਲੱਗਦਾ ਤਾਂ ਉਸਦੀ ਜੇਬ ਵਿੱਚੋਂ ਉਸਦਾ ਪਰਸ ਡਿੱਗ ਪੈਂਦਾ, ਪਰ ਸੇਠ ਨੂੰ ਪਤਾ ਨਹੀਂ ਲੱਗਦਾ, ਉਹ ਕਾਹਲੀ ਵਿੱਚ ਚਲਾ ਜਾਂਦਾ। ਪਰ ਜਿਹੜਾ ਭਗਤ ਮੂਰਤੀ ਬਣ ਕੇ ਖੜ੍ਹਾ ਸੀ, ਉਹ ਤਾਂ ਸਭ ਕੁਝ ਵੇਖ ਰਿਹਾ ਸੀ। 10 ਮਿੰਟ ਬਾਅਦ ਇੱਕ ਗਰੀਬ ਜਿਹਾ ਬੰਦਾ ਆਉਂਦਾ ਅਤੇ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਰੱਬਾ, ਮੇਰੇ ਘਰ ਵਾਲੀ ਬਹੁਤ ਬਿਮਾਰ ਹੈ, ਮੈਨੂੰ ਕੋਈ 1000 2000 ਰੁਪਈਏ ਦੀ ਲੋੜ ਹੈ, ਕੋਈ ਹੱਲ ਕਰ ਦੇ, ਨਹੀਂ ਤਾਂ ਨਾ ਮੇਰੇ ਘਰ ਵਾਲੀ ਨੂੰ ਮੈਂ ਦਵਾ ਕਿੱਥੋਂ ਦਵਾਊਂਗਾ। ਮੈਨੂੰ ਚੱਲ ਕੰਮ ਹੀ ਉਹ ਜਿਹਾ ਦਵਾ ਦੇ ਕਿ ਜਿੱਥੋਂ ਮੈਂ ਕੰਮ ਕਰਕੇ ਪੈਸੇ ਮਿਲ ਜਾਣ ਤਾਂ ਮੈਂ ਆਪਣੇ ਘਰ ਵਾਲੀ ਲਈ ਦਵਾਈ ਲੈ ਆਵਾਂ। ਜਦੋਂ ਉਹ ਅਰਦਾਸ ਕਰਕੇ ਮੁੜਨ ਲੱਗਦਾ ਤਾਂ ਉਹਦੀ ਨਜ਼ਰ ਉਸ ਬਟੂਏ 'ਤੇ ਪੈ ਜਾਂਦੀ ਅਤੇ ਉਹਦੇ ਵਿੱਚ ਪੈਸੇ ਹੁੰਦੇ ਆ, ਜਿਹੜਾ ਸੇਠ ਦਾ ਬਟੂਆ ਡਿੱਗਿਆ ਹੁੰਦਾ। ਉਹ ਰੱਬ ਦਾ ਸ਼ੁਕਰਾਨਾ ਕਰਦਾ ਅਤੇ ਕਹਿੰਦਾ, ਰੱਬਾ, ਤੂੰ ਤਾਂ ਬੜੀ ਛੇਤੀ ਅਰਦਾਸ ਸੁਣ ਲਈ। ਉਹ ਬਟੂਆ ਲੈ ਕੇ ਚਲਾ ਜਾਂਦਾ। ਪਰ ਥੋੜ੍ਹੇ ਸਮੇਂ ਬਾਅਦ ਇੱਕ ਡਰਾਈਵਰ ਆਉਂਦਾ, ਉਹ ਰੱਬ ਅੱਗੇ ਅਰਦਾਸ ਕਰਦਾ ਕਿ ਮੈਂ ਚੱਲਿਆ ਦੂਰ ਗੇੜਾ ਲਾਉਣ, ਤੇਰੇ ਭਰੋਸੇ, ਮਿਹਰ ਭਰਿਆ ਹੱਥ ਰੱਖੀਂ, ਸਹੀ ਸਲਾਮਤ ਵਾਪਸ ਆਈਏ। ਜਦ ਡਰਾਈਵਰ ਵਾਪਸ ਮੁੜਦਾ ਤਾਂ ਉਹੀ ਸੇਠ ਬੂਹੇ 'ਤੇ ਪੁਲਿਸ ਨੂੰ ਲੈ ਕੇ ਖੜ੍ਹਾ ਹੁੰਦਾ ਅਤੇ ਉਹ ਕਹਿੰਦਾ ਕਿ ਮੇਰੇ ਤੋਂ ਬਾਅਦ ਇਹੀ ਬੰਦਾ ਆਇਆ। ਪੁਲਿਸ ਸੇਠ ਦੇ ਕਹੇ 'ਤੇ ਡਰਾਈਵਰ ਨੂੰ ਫੜ ਲੈਂਦੀ ਹੈ। ਇਹ ਸਾਰਾ ਕੁਝ ਉਹ ਭਗਤ ਵੇਖਦਾ ਜੋ ਮੂਰਤੀ ਬਣ ਕੇ ਖੜ੍ਹਾ ਸੀ, ਉਹ ਵੇਖ ਰਿਹਾ ਸੀ। ਉਸ ਨੂੰ ਪਤਾ ਸੀ ਕਿ ਇਹ ਸਭ ਕੁਝ ਗਲਤ ਹੋ ਰਿਹਾ।
ਉਸ ਤੋਂ ਰਿਹਾ ਨਹੀਂ ਜਾਂਦਾ, ਉਹ ਬੋਲ ਪੈਂਦਾ, "ਰੁਕੋ, ਰੁਕੋ, ਇਸ ਬੰਦੇ ਨੇ ਕੁਝ ਨਹੀਂ ਕੀਤਾ, ਇਹ ਤਾਂ ਅਰਦਾਸ ਕਰਕੇ ਆਪਣਾ ਗੇੜਾ ਲਾਉਣ ਚੱਲਿਆ ਸੀ। ਜਿਸ ਪਰਸ ਦੀ ਤੁਸੀਂ ਗੱਲ ਕਰਦੇ ਹੋ, ਉਹ ਇੱਕ ਗਰੀਬ ਜਿਹਾ ਬੰਦਾ ਇਸ ਤੋਂ ਪਹਿਲਾਂ ਆਇਆ ਸੀ, ਉਸ ਕੋਲ ਹੈ ਉਹ ਤੁਹਾਡਾ ਪਰਸ।" ਪੁਲਿਸ ਉਸ ਨੂੰ ਲੱਭ ਲੈਂਦੀ ਹੈ। ਸਾਰੇ ਕੁਝ ਤੋਂ ਬਾਅਦ ਜਦੋਂ ਰੱਬ ਸ਼ਾਮ ਨੂੰ ਵਾਪਸ ਆਉਂਦਾ ਤਾਂ ਪੁੱਛਦਾ, "ਬਾਈ, ਹਾਂ ਬਾਈ," ਕਿ ਜਿਹੜਾ ਮੂਰਤੀ ਬਣ ਕੇ ਖੜ੍ਹਾ ਭਗਤ ਰੱਬ ਨੂੰ ਸਾਰੀ ਗੱਲ ਦੱਸ ਦਿੰਦਾ। ਕਹਿੰਦਾ ਕਿ ਅੱਜ ਕੀ ਕੀ ਹੋਇਆ, ਮੈਂ ਕੀ ਕੀਤਾ। ਰੱਬ ਨੇ ਕਿਹਾ, ਤੈਨੂੰ ਕਿਹਾ ਸੀ ਨਾ ਕੁਝ ਨਹੀਂ ਬੋਲਣਾ, ਤੂੰ ਬਸ ਖੜ੍ਹਾ ਰਹਿਣਾ। ਰੱਬ ਕਹਿੰਦਾ, ਉਸ ਸੇਠ ਨੂੰ 1000 2000 ਨਾਲ ਕੋਈ ਘਾਟਾ ਨਹੀਂ ਪੈਣਾ ਸੀ, ਗਰੀਬ ਬੰਦੇ ਦੀ ਘਰਵਾਲੀ ਨੇ ਮਰ ਜਾਣਾ ਸੀ ਜੇ ਉਸ ਨੂੰ ਪੈਸੇ ਨਾ ਮਿਲਦੇ ਤਾਂ। ਉਸ ਤੋਂ ਬਾਅਦ ਜਿਹੜਾ ਬੰਦਾ ਡਰਾਈਵਰ ਆਇਆ ਸੀ, ਉਹਦਾ ਰਸਤੇ ਵਿੱਚ ਐਕਸੀਡੈਂਟ ਹੋ ਜਾਣਾ ਸੀ। ਮੈਂ ਤਾਂ ਤਾਂ ਹੀ ਪੁਲਿਸ ਭੇਜੀ ਸੀ ਕਿ ਕਿਸੇ ਬਹਾਨੇ ਉਹ ਰੁਕ ਜਾਵੇਗਾ, ਗੇੜੇ 'ਤੇ ਨਾ ਜਾਵੇਗਾ, ਪਰ ਤੂੰ ਮੇਰੇ ਕੀਤੇ ਕਰਾਏ 'ਤੇ ਸਾਰੇ 'ਤੇ ਪਾਣੀ ਫੇਰਤਾ। ਸਿੱਖਿਆ ਏ ਕਿ ਉਸ ਪਰਮਾਤਮਾ ਨੇ ਆਪਣੇ ਸਾਰਿਆਂ ਲਈ ਕੁਝ ਨਾ ਕੁਝ ਯੋਜਨਾ ਬਣਾਈ ਹੁੰਦੀ ਹੈ। ਜੋ ਆਪਾਂ ਕਈ ਵਾਰ ਸੋਚਦੇ ਹਾਂ ਕਿ ਅਸੀਂ ਮੰਦਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਪਰ ਸਾਡੀ ਜਿਹੜੀ ਹੈ ਸੁਣਵਾਈ ਨਹੀਂ ਹੁੰਦੀ, ਤਾਂ ਉਹ ਇਸੇ ਤਰ੍ਹਾਂ ਪਰਮਾਤਮਾ ਨੂੰ ਜੋ ਸਾਡੇ ਲਈ ਚੰਗਾ ਲੱਗਦਾ ਉਹੀ ਸਾਨੂੰ ਉਹ ਦਿੰਦਾ, ਨਾ ਕਿ ਅਸੀਂ ਜੋ ਮੰਗਦੇ ਹਾਂ ਉਹ ਸਾਨੂੰ ਦਿੰਦਾ। ਕਈ ਵਾਰੀ ਕੀ ਹੁੰਦਾ, ਜੋ ਅਸੀਂ ਮੰਗਦੇ ਹਾਂ ਉਹ ਸਾਡੇ ਲਈ ਚੰਗਾ ਨਹੀਂ ਹੁੰਦਾ, ਤੇ ਪਰਮਾਤਮਾ ਸਾਡੇ ਲਈ ਹਰ ਵੇਲੇ ਚੰਗਾ ਹੀ ਸੋਚਦਾ, ਚੰਗਾ ਹੀ ਕਰਨ ਦੀ ਯੋਜਨਾ ਬਣਾਈ ਰੱਖਦਾ। ਪਰ ਉਸ 'ਤੇ ਕੀ ਹੈ ਕਿ ਇੱਕ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਸਾਨੂੰ ਉਸ 'ਤੇ ਭਰੋਸਾ ਹੋਊਗਾ ਤਾਂ ਉਹ ਸਾਡਾ ਕਦੇ ਵੀ ਮਾੜਾ ਨਹੀਂ ਕਰੂਗਾ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।